ਕਾਰ ਬਾਜ਼ਾਰ 'ਚ ਕਾਰ ਦੀ ਟਰਾਈ ਲੈਣ ਆਏ ਤਿੰਨ ਵਿਅਕਤੀ ਕਾਰ ਲੈ ਕੇ ਹੋਏ ਸੀ ਫਰਾਰ। ਟਰਾਈ ਦਿਵਾਉਣ ਗਏ ਕਾਰ ਡੀਲਰ ਦੀ ਕੀਤੀ ਸੀ ਕੁੱਟਮਾਰ। ਹੱਥੋਂ-ਪਾਈ 'ਚ ਲੁਟੇਰਿਆਂ ਦੀ ਵਿਦੇਸ਼ੀ ਪਿਸਤੌਲ ਵੀ ਡਿੱਗ ਗਈ ਸੀ। ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਇਹ ਜੀ ਨਵਦੀਪ ਸਿੰਘ ਨਾਂ ਦਾ ਇੱਕ ਲੜਕਾ ਜੋ ਮਚਾਕੀ ਮਲ ਸਿੰਘ ਦਾ ਰਹਿਣ ਵਾਲਾ ਹੈ। ਇਹ ਜਿਹੜਾ ਆਪਣਾ ਉੱਥੇ ਕਾਰਾਂ ਦਾ ਕੰਮ ਕਰਦਾ ਸੀਗਾ ਆਪਣਾ ਹਰਿੰਦਰਾ ਨਗਰ ਜਿਹੜਾ ਹੈਗਾ ਮੋੜ ਤੇ, ਤਾਂ ਇਹਨੂੰ ਤੋਂ ਕੋਈ ਗੱਡੀ ਵੇਖਣ ਵਾਸਤੇ ਆਏ। ਉਹਨਾਂ ਨੇ ਜਿਹੜੀ ਇਹ ਸਿਆਜ ਗੱਡੀ ਦੀ ਟਰਾਈ ਲਈ ਆ ਤੇ ਤਿੰਨ ਵਿਅਕਤੀ ਸਨ, ਸਪਲੈਂਡਰ ਮੋਟਰਸਾਈਕਲ ਤੇ ਆਏ ਸੀਗੇ ਤੇ ਇਸ ਨੂੰ ਫਿਰ ਇਹਨਾਂ ਨੇ ਜਿਹੜੀ ਆ ਜਾਂ ਟਰਾਈ ਲੈਣ ਗਏ, ਉੱਥੇ ਮਾਰਕੁੱਟ ਕੀਤੀ। ਮਾਰਕੁੱਟ ਕਰਕੇ ਤੋਂ ਗੱਡੀ ਜਿਹੜੀ ਆ ਖੋਹ ਕੇ ਲੈ ਗਏ ਤੇ ਇਹਨਾਂ ਕੋਲ ਇੱਕ ਕੱਟਾ ਵੀ ਜਿਹੜਾ ਸੀਗਾ, ਜੋ ਇਹਨੇ ਉਹਦੇ ਨਾਲ ਲੜਦਿਆਂ ਘੁਲਦਿਆਂ ਜਿਹੜਾ ਕੱਟਾ ਉਹਨਾਂ ਦਾ ਉੱਥੇ ਡੇਗ ਲਿਆ ਖੇਤਾਂ 'ਚ। ਤੇ ਫਿਰ ਇਹਨੂੰ ਜੀ ਉਹਨਾਂ ਨੇ ਅੱਗੇ ਜਿਹੜੀ ਆ ਗੱਡੀ ਗੁਰੂ ਸਾਹਿਬ ਏਰੀਏ ਦੇ ਵਿੱਚ ਜਾ ਕੇ ਜਿਹੜੀ ਆ ਉਹਨਾਂ ਦੀ ਗੱਡੀ ਉੱਥੇ ਖਲੋ ਗਈ, ਟਾਇਰ ਵਗੈਰਾ ਸੀਗੇ, ਬਾਕੀ ਉੱਥੇ ਪੁਲਿਸ ਪਾਰਟੀ ਵਗੈਰਾ ਵੀ ਮੁਸਤੈਦ ਸੀਗੀਆਂ ਤੇ ਗੱਡੀ ਵੀ ਬਰਾਮਦ ਹੋ ਗਈ ਆ, ਕੱਟਾ ਵੀ ਬਰਾਮਦ ਹੋ ਗਿਆ। ਜਿਹੜੀ ਆ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਆ, ਦੋਸ਼ੀ ਟਰੇਸ ਹੋ ਗਏ।
ਕਿੰਨੇ ਸਰ ਵਿਅਕਤੀ ਸੀ?
ਤਿੰਨ ਵਿਅਕਤੀ ਸੀ ਜੀ।
ਤੇ ਲੱਗਦਾ ਵੀ ਤਿੰਨ ਵਿਅਕਤੀ ਗੱਡੀ ਪਹਿਲੇ ਮਨਸਾ ਉਹਨੇ ਕਦੇ ਚੋਰੀ ਕਦੇ ਪਹਿਲਾਂ ਕੀਤੀ ਵਾਰ ਹੋਈ ਹੈ?
ਜੀ, 100% ਇਹ ਜਿਹੜੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਕਰਦਾ ਬੰਦਾ, ਉਹਦਾ ਪ੍ਰੀਵੀਅਸ ਰਿਕਾਰਡ ਜ਼ਰੂਰ ਹੁੰਦਾ।
ਇਹ 'ਚ ਕੋਈ ਜ਼ਖਮੀ ਵੀ ਹੋਇਆ ਬੰਦਾ ਜੀ?
ਹਾਂਜੀ, ਨਵਦੀਪ ਜਿਹੜਾ ਨਾਂ ਦਾ ਲੜਕਾ ਚਾਕੀ ਮਲ ਸਿੰਘ ਦਾ, ਜਿਹੜਾ ਇਹਨੂੰ ਟਰਾਈ ਦਵਾਉਣ ਗਿਆ ਸੀ, ਉਹ ਜ਼ਖਮੀ ਹੋਇਆ ਜੀ।